ਲੈ ਵੀ ਬਹੁਤ ਬਹੁਤ ਵਧਾਈਆਂ ਤਰਨ ਤਾਰਨ ਵਾਲਿਓ, ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨ ਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ। ਸੋ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਪੰਜਾਬ ਲੁੱਟਿਆ ਜਾਵੇ, ਤਬਾਹ ਹੋ ਜੇ, ਬਰਬਾਦ ਹੋ ਜੇ, ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾਲ ਮਰ ਜਾਣ। ਮੈਂ ਤਰਨ ਤਾਰਨ ਵਾਲੇ ਤੁਹਾਡੇ ਪਿੰਡਾਂ ਜਾ ਕੇ ਆਇਆ, ਤੁਹਾਡੇ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ, ਗੋਲੀਆਂ, ਕੈਪਸੂਲ, ਚਿੱਟੇ ਟੀਕਿਆਂ ਨਾਲ ਮਰ ਰਹੇ ਆ। ਇਹ ਸਾਰੇ ਘਰਾਂ ਦੇ ਹਾਲਾਤ ਨੇ ਤੁਹਾਡੇ, ਸਾਰੇ ਪਿੰਡਾਂ ਦੇ ਹਾਲਾਤ ਨੇ ਤੁਹਾਡੇ, ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ। ਪਰ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ, ਧੜੇ ਪਾਲਣੇ ਆ, ਅਸੀਂ ਨਿੱਜ ਦੇਖਣੇ ਆ, ਅਸੀਂ ਲਾਲਚ ਦੇਖਣੇ ਆ। ਸਾਡੇ ਦਿਮਾਗ 'ਚ ਰਵਾਇਤੀ ਧਿਰਾਂ ਬੜੀਆਂ ਹੋਈਆਂ ਨੇ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਸਾਡੀਆਂ ਯੂਨੀਵਰਸਿਟੀਆਂ ਖੋਹੀਆਂ ਜਾਣ, ਸਾਡੀਆਂ ਰਾਜਧਾਨੀਆਂ ਖੋਹੀਆਂ ਜਾਣ, ਸਾਡੇ ਡੈਮ ਖੋਹੇ ਜਾਣ, ਸਾਡੇ BBMB ਖੋਹੇ ਜਾਣ, ਸਾਡੀ ਬੋਲੀ ਨੂੰ ਮਾਰਿਆ ਜਾਵੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ, ਕੋਈ ਫਰਕ ਨਹੀਂ ਪੈਂਦਾ। ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਤੇ ਤਰਨ ਤਾਰਨ ਦੇ ਲੋਕਾਂ ਤੋਂ, ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਤੇ ਭੰਗੜੇ ਪਾ ਰਹੇ ਹੋ, ਢੋਲ ਵਜਾ ਰਹੇ ਹੋ, ਮਠਿਆਈਆਂ ਵੰਡ ਰਹੇ ਹੋ, ਕਿਹੜੀ ਖੁਸ਼ੀ ਹੈ ਬਈ, ਦੱਸੋਗੇ? ਮੋਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ, ਵੇਚਤੀ। 90 ਕਿੱਲੇ PSPCL Powercom ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ, ਉਹਨੂੰ ਵੇਚਣ ਜਾ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਆ, ਨੋਟੀਫਿਕੇਸ਼ਨ ਹੋ ਗਏ ਆ। ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ 66 ਕੇਵੀ ਦੀਆਂ, ਉਹ ਹਟਾਉਣ ਲੱਗੇ ਹੋਏ ਆ। 90 ਕਿੱਲੇ ਉਹਨਾਂ ਨੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ। ਜਿੰਨੀਆਂ ਪੰਜਾਬ ਦੀਆਂ ਕੋਈ ਪਬਲਿਕ ਸੈਕਟਰ ਨੇ ਪੰਜਾਬ ਦੇ, ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਨੇ ਸਾਫ਼ ਕਰ ਦੇਣੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ 1500 ਏਕੜ ਜ਼ਮੀਨ, ਬਾਗਬਾਨੀ ਵਿਭਾਗ ਦੀ ਜ਼ਮੀਨ, ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਆ। ਬਠਿੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ, ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਆ। ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ, ਪੰਜਾਬ ਦੇ ਅਦਾਰੇ ਨੇ, ਇਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੀ ਜਾਇਦਾਦ ਆ, ਇਹਨੂੰ ਵੇਚਣ ਵੱਟਣ ਕੋਈ ਫਰਕ ਨਹੀਂ ਪੈਂਦਾ। ਇੱਕ ਕਹਿੰਦਾ ਅਗਲੇ ਜਿੱਤ ਗਏ, ਹੁਣ ਜੋ ਮਰਜ਼ੀ ਬੋਲੀ ਜਾਓ, ਕੋਈ ਬੋਲੀ ਜਾਓ, ਕੀ ਫਰਕ ਪੈਂਦਾ? ਇੱਕ ਲਿਖਦਾ, ਕੋਈ ਫਰਕ ਨਹੀਂ ਪੈਂਦਾ ਬਾਈ, ਮਰੀਆਂ ਜ਼ਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਦੱਸ ਦੇਣਾ, ਯਾਦ ਰੱਖਿਓ, ਤੁਹਾਡੇ ਨਾਲ ਉਹ ਹੋਣੀ ਹੈ, ਮੇਰੀ ਗੱਲ ਚੇਤੇ ਰੱਖਿਓ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ। ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਹਾਲੇ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਤਾਂ ਜਿਹੜੇ ਯਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ, ਸੋਚਿਆ, ਚਿੰਤਾ ਕੀਤੀ, ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾ, ਨਾਲ ਦਿਆਂ ਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਆਪਾਂ ਨੂੰ ਮਾਰੂਗਾ ਉਹ, ਆਪਾਂ ਤਿਆਰੀ ਕਰ ਲਈਏ, ਏਕਾ ਕਰ ਲਈਏ, ਇਕੱਠੇ ਹੋ ਜਾਓ, ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ। ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜਾਂ ਹਿਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿੱਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ, ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ, ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ, ਸਾਡੀ ਬਹੁਤ ਨੇੜਤਾ ਹਿਟਲਰ ਨਾਲ, ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ, ਉਹਨਾਂ ਦੇ ਅਧਿਕਾਰੀ ਆ, ਸਾਡੇ ਨਾਲ ਬੈਠ ਕੇ ਰੋਟੀਆਂ ਖਾਂਦੇ ਆ, ਖਾਣੇ ਖਾਂਦੇ ਆ, ਸਾਡੀਆਂ ਸਾਰੀਆਂ ਸਾਂਝਾਂ ਨੇ, ਸਾਨੂੰ ਨਹੀਂ ਕੁਛ ਕਹਿੰਦਾ। ਜਿੱਦੇ ਹਿਟਲਰ ਨੇ ਭੜਾਂਗਾ ਸ਼ੁਰੂ ਕੀਤਾ ਨਾ ਯਹੂਦੀਆਂ ਦਾ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ, ਅਸੀਂ ਬੜੇ ਕਰੀਬੀ ਆ, ਸਾਨੂੰ ਨਹੀਂ ਕੁਛ ਆਉਣ ਲੱਗਿਆ, ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਭੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ। ਯਾਦ ਰੱਖਿਓ ਮੇਰੀ ਗੱਲ। ਪੰਜਾਬ ਦੇ ਲੋਕੋ, ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ, 3513 ਏਕੜ ਜ਼ਮੀਨ ਮੋਹਾਲੀ ਦਾ ਪਿੰਡ ਨੇ, ਬੜੀ, ਬਾਕਰਪੁਰ, ਕਿਸ਼ਨਪੁਰਾ, ਸੱਤ, ਪੱਤੋ, ਕੁਰੜੀ, ਸਿਉਂ, ਮਟਰਾਂ, ਅੱਠਾਂ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਛੱਡਣਾ ਨਹੀਂ ਕੱਖ ਪੱਲੇ ਪੰਜਾਬ ਦੇ ਇਹਨਾਂ ਲੁਟੇਰਿਆਂ ਦਿੱਲੀ ਵਾਲਿਆਂ ਨੇ। ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ, ਬੁੜੀਆਂ ਨੂੰ ਪਾ ਦੇਣਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ, ਕੁਛ ਸ਼ਾਸਕ ਆ ਜਾਣਗੇ। ਜ਼ਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋਹ ਰਹੇ ਆ। ਆ ਲੈਂਡ ਪੂਲਿੰਗ ਤੋਂ ਪਿੱਛੇ ਹਟਣ ਦੂਜੀ ਸਕੀਮ ਧਰ ਲਈ। ਆ ਨੌਕਰੀਆਂ ਦੀ ਗੱਲ ਕਰ ਲਓ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਜਿੰਨੇ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ, ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ। ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ। ਆ ਹੁਣ ਇੱਥੇ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਹੈ, ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38, ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੀਆਂ ਪੋਸਟਾਂ ਦੇ ਵਿੱਚ। ਨੋਟੀਫਿਕੇਸ਼ਨ ਆ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ, ਤੁਸੀਂ ਇੱਕ ਵਾਰੀ ਅਪਲਾਈ ਕਰੋ, ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ, ਭਰਤੀ ਹੋ ਜਾਂਦੇ ਆ, ਤਾਂ ਤੁਸੀਂ 3 ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਜਿਹੜਾ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਕਦੇ ਹੋ 3 ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ। ਤੁਹਾਨੂੰ ਕੋਈ ਪਰਵਾਹ ਨਹੀਂ, ਲੱਗੇ ਲੋ ਇਹਨਾਂ ਦੇ ਮਗਰ।
ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। SIR ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਏ? 60 ਤੋਂ 70 ਲੱਖ ਬਿਹਾਰ ਦੇ ਵਿੱਚ SIR ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ। ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ? ਇੱਕ ਐਡਰੈਸ ਦੇ ਉੱਤੇ, ਇੱਕ ਟਿਕਾਣੇ, ਇੱਕ ਪਤੇ ਦੇ ਉੱਤੇ 2-2, 250-250 ਵੋਟ, 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ। ਉਹੀ ਕੁਝ ਪੰਜਾਬ 'ਚ ਹੋਣਾ 27 'ਚ, ਯਾਦ ਰੱਖਿਓ। ਪਰ ਸੋਨੂੰ ਕੀ ਪਰਵਾਹ, ਤੁਹਾਡੀ ਕੀ ਸਿਹਤ ਤੇ ਅਸਰ ਹੈ। ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਣ ਤਾਂ ਲੋਕ ਉਹਨਾਂ ਨੂੰ ਵੀ ਨਕਾਰ ਦੇਣਗੇ ਬਾਈ। ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵਿਛਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾ ਜੁੱਤੀਆਂ ਪਈਆਂ, ਤੁਹਾਨੂੰ ਨਾ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ। ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ 20,000 ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਖੜ ਜਾਓ ਪੰਜਾਬੀਓ, ਖੜ ਜਾਓ, ਸਮਾਂ ਮਾੜਾ ਆਉਣ ਵਾਲਾ, ਖੜ ਜਾਓ। ਐਵੇਂ ਨਹੀਂ ਅਸੀਂ ਵਿਲਕਦੇ। ਸਾਨੂੰ ਦਿਖ ਰਿਹਾ ਭਵਿੱਖ ਪੰਜਾਬ ਦਾ ਕਿ ਹਾਲਾਤ ਕੀ ਬਣਨ ਜਾ ਰਹੇ ਆ। ਸੰਭਲ ਜਾਓ ਮੇਰਾ ਵੀਰ ਯਾਰ।
ਨਸਲਾਂ ਫਸਲਾਂ ਤਬਾਹ ਹੋਣੀਆਂ ਨੇ ਬਾਈ। ਇਕੱਠੇ ਹੋ ਜਾਓ ਯਾਰ, ਜੁੜ ਜਾਓ, ਸੋਚੋ ਯਾਰ, ਚਿੰਤਨ ਕਰੋ ਯਾਰ, ਚਿੰਤਾ ਕਰੋ, ਫਿਕਰ ਕਰੋ ਯਾਰ, ਫਿਕਰ ਕਰੋ। ਇਹ ਪੰਜਾਬ ਮੈਂ ਹਮੇਸ਼ਾ ਕਹਿਣਾ ਰੇਤ ਵਾਂਗੂ ਕਿਰਦਾ ਜਾਂਦਾ, ਜੇ ਮੁੱਠੀ 'ਚੋਂ ਰੇਤਾ ਕਿਰਦਾ ਨਾ, ਐ ਪੰਜਾਬ ਕਿਰਦਾ ਤੁਰਿਆ ਜਾਂਦਾ ਬਾਈ। ਮੈਂ ਤੁਹਾਨੂੰ ਨੌਕਰੀਆਂ ਦੀ ਗੱਲ ਕਰਦਾ, ਲੁਧਿਆਣੇ ਮੇਰਾ ਮਿੱਤਰ ਆ ਪ੍ਰਿੰਸ, ਉਹਨੇ ਮੈਨੂੰ ਤੜਕੇ ਅੱਜ ਫੋਨ ਕੀਤਾ, ਕਹਿੰਦਾ ਬਾਈ ਹਿਮਾਚਲ 'ਚੋਂ ਫੋਨ ਆ ਰਹੇ ਆ, ਕਿਸੇ ਸਾਡੇ ਯਾਰ ਮਿੱਤਰ ਦਾ, ਕੋਈ ਯਾਰ ਮਿੱਤਰ ਉਹਦਾ ਫੋਨ ਆਇਆ ਹੋਣਾ ਉਹਦੇ ਕੋਲੇ, ਕਹਿੰਦਾ ਸਾਡੇ ਬੰਦੇ ਆ ਹਿਮਾਚਲ ਤੋਂ ਇੱਥੇ ਪਾਵਰਕਾਮ ਦੀਆਂ ਭਰਤੀਆਂ ਦੇ ਵਿੱਚ ਸਿਲੈਕਟ ਹੋਏ ਆ ਤੇ ਉਹਨਾਂ ਦਾ ਮੈਡੀਕਲ ਹੋਣਾ ਲੁਧਿਆਣੇ, ਕੋਈ SMO ਹੈਗਾ ਜਾਣਕਾਰ ਤਾਂ ਮੈਡੀਕਲ ਕਰਾ ਕੇ ਦਿਓ। ਇਹ ਸਾਰਾ ਤੁਹਾਡਾ ਭਗਵੰਤ ਸਿੰਘ ਰਲਿਆ ਹੋਇਆ ਬਾਈ ਉਹਨਾਂ ਨਾਲ, ਇੱਕ ਨੇ ਇਹ ਸਾਰੇ, ਇਹ ਸਾਰੇ ਬੀ ਟੀਮ ਹੈ ਬੀਜੇਪੀ ਦੀ। ਇਹ ਬਰਬਾਦ ਕਰਕੇ ਰੱਖ ਦੇਣਗੇ ਪੰਜਾਬ ਨੂੰ। ਨਾ ਕੁਝ ਵੀ ਕੋਈ ਪਬਲਿਕ ਅਦਾਰਾ, ਕੋਈ ਪਬਲਿਕ ਸੈਕਟਰ ਕੋਈ ਛੱਡਣਾ ਨਹੀਂ, ਕੋਈ ਜ਼ਮੀਨ, ਕੋਈ ਨੌਕਰੀਆਂ, ਕੁਝ ਨਹੀਂ ਰਹਿਣਾ ਤੁਹਾਡੇ ਪੱਲੇ ਯਾਰ। ਯਾਦ ਰੱਖਿਓ ਮੇਰੀ ਗੱਲ ਇਹ।
ਜੀ ਇਲੈਕਸ਼ਨ ਹੋ ਗਏ, ਰਿਜ਼ਲਟ ਵੀ ਆ ਗਏ ਔਰ ਪੰਜਾਬ ਦੇ ਰਿਜ਼ਲਟ ਤਕਰੀਬਨ ਉਹ ਆਏ ਆ ਜੋ ਐਕਸਪੈਕਟੇਸ਼ਨ ਸੀਗੀ, ਥੋੜਾ ਜਿਹਾ ਫਰਕ ਆਇਆ ਬਸ, ਬਾਹਲਾ ਉਹੀ ਹੈ। ਬਿਹਾਰ 'ਚ ਹੋਏ ਨੇ ਇਲੈਕਸ਼ਨ ਔਰ ਬਿਹਾਰ 'ਚ ਉਹ ਹੋਇਆ ਜੋ ਐਕਸਪੈਕਟੇਸ਼ਨ ਤੋਂ ਕਿਤੇ ਅੱਗੇ ਹੈ। ਪਰ ਮੈਨੂੰ ਸਮਝ ਨਹੀਂ ਆ ਰਿਹਾ ਲੈ ਵੀ ਇਹ ਬਿਹਾਰ 'ਚ ਜੋ ਹੋਇਆ ਕਿਤੇ ਉਹਦੇ 'ਚ ਉਹੀ ਸਰਦੀ ਤੇ ਉਹ ਕਰਾਮਾਤ ਤਾਂ ਨਹੀਂ ਗੀ, ਤੇ ਜੇ ਉਹ ਕਰਾਮਾਤ ਹੈ ਤਾਂ ਫੇਰ ਭਾਈ ਪੰਜਾਬ 'ਚ ਕੀ ਹੋਊਗਾ? ਉਹਦੇ ਲਈ ਇੱਕ ਵੱਡਾ ਯੁੱਧ ਹੋਣ ਵਾਲਾ ਹੈ, ਇਹ ਧਿਆਨ ਰੱਖਿਓ ਜੇ ਪੰਜਾਬੀਓ, ਕਿਉਂਕਿ ਜਿਹੜੇ ਤੁਹਾਡੇ ਬਾਹਰ ਗਏ ਹੋਏ ਬੱਚੇ ਨੇ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ ਤੇ ਜਿਹੜੇ ਬਾਹਰਲੇ ਇੱਥੇ ਆ ਰਹੇ ਨੇ ਜਾਂ ਲਿਆਂਦੇ ਜਾਣਗੇ ਉਹਨਾਂ ਦੀਆਂ ਵੋਟਾਂ ਬਣਨਗੀਆਂ। ਇਹ ਇੱਕ ਬਹੁਤ ਵੱਡੀ ਲੜਾਈ ਹੈ। ਜੇ ਤੁਸੀਂ ਸਾਰੇ ਇਹਦੇ 'ਚ ਸ਼ਾਮਲ ਨਾ ਹੋਏ ਤਾਂ ਇਹ ਸਮਝ ਲਿਓ ਜੇ ਲੈ ਵੀ ਤੁਸੀਂ ਪੰਜਾਬ 'ਚ ਰਹੋਗੇ ਪਰ ਤੁਹਾਡੇ ਹੁਕਮਰਾਨ ਬਦਲ ਜਾਣਗੇ, ਕੋਈ ਹੋਰ ਹੋਣਗੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੋਊਗਾ। ਔਰ ਇੱਕ ਗੱਲ ਮੈਨੂੰ ਹੋਰ ਨਹੀਂ ਸਮਝ ਆਉਂਦੀ, ਜੋ ਬਿਹਾਰ 'ਚ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ, ਜੇ ਉਹ ਇੰਨੇ ਹੀ ਚੰਗੇ ਨੇ ਤਾਂ ਬਿਹਾਰ ਵਾਲੇ ਬਾਹਰ ਕਿਉਂ ਭੱਜੇ ਫਿਰਦੇ ਨੇ? ਆ ਪੰਜਾਬ 'ਚ ਵਾਧੂ ਨੇ, ਬਾਕੀ ਹਿੰਦੁਸਤਾਨ 'ਚ ਕਰੇ ਨੇ। ਜੇ ਉਹ ਇੰਨੇ ਹੀ ਚੰਗੇ ਨੇ ਤਾਂ ਬਿਹਾਰ ਵਾਲਿਆਂ ਨੂੰ ਉੱਥੇ ਰੁਜ਼ਗਾਰ ਕਿਉਂ ਨਹੀਂ ਦਿੰਦੇ? ਉੱਥੋਂ ਦੀ ਲਾਈਫ ਬੈਟਰ ਕਿਉਂ ਨਹੀਂ ਗੀ? ਇਹ ਮੇਰੀ ਸਮਝ ਤੋਂ ਬਾਹਰ ਹੈ। ਹੁਣ ਤੁਸੀਂ ਕਹੋਗੇ ਇਹ ਗੱਲ ਪੰਜਾਬ 'ਚ ਵੀ ਹੈ, ਸਾਡੇ ਵੀ ਬਾਹਰ ਤੁਰੇ ਜਾਂਦੇ ਨੇ, ਪਰ ਕਮ ਸੇ ਕਮ ਪੰਜਾਬ ਵਾਲੇ ਇਹ ਤਾਂ ਮੰਨਦੇ ਆ ਕਿ ਇਹ ਗਲਤ ਹੈ ਔਰ ਅਸੀਂ ਉਹਨੂੰ ਬਦਲ ਬਦਲ ਕੇ ਕੋਸ਼ਿਸ਼ ਕਰ ਰਹੇ ਹਾਂ। ਚਾਹੇ ਇਹ ਵੱਖਰੀ ਗੱਲ ਹੈ ਸਾਨੂੰ ਕੋਈ ਚੰਗਾ ਨਹੀਂ ਮਿਲ ਰਿਹਾਗਾ। ਹਾਲ ਤੱਕ ਸਾਡੇ ਨਾਲ ਉਹੀ ਹੋ ਰਿਹਾ ਜੋ ਸਲਮਾਨ ਖਾਨ ਦੀਆਂ ਫਿਲਮਾਂ ਵਾਲਾ ਹਾਲ ਹੋ ਰਿਹਾ ਕਿ ਜਿਹੜੀ ਲੇਟੈਸਟ ਆਉਂਦੀ ਹੈ ਪਿਛਲੀ ਨੂੰ ਚੰਗੀ ਅਖਵਾ ਦਿੰਦੀ ਹੈ ਕਿ ਯਾਰ ਆਹ ਜਿਹੜੀ ਆਈ ਹੈ ਇਹਦੇ ਨਾਲੋਂ ਤਾਂ ਪਿਛਲੀ ਚੰਗੀ ਸੀ। ਸਾਡੀਆਂ ਪਾਰਟੀਆਂ ਵੀ ਉਹੀ ਕਰ ਰਹੀਆਂ ਨੇ। ਪਰ ਇਹ ਬਦਲਾਵ ਜਾਰੀ ਰੱਖਿਓ ਜੇ ਚੰਗਾ ਚੁਣਨਾ ਹੈ ਤਾਂ। ਪਰ ਮੈਂ ਤੁਹਾਨੂੰ ਜੋ ਕਹਿਣਾ ਚਾਹ ਰਿਹਾ, ਮੇਨ ਗੱਲ ਕਹਿਣਾ ਚਾਹ ਰਿਹਾ ਕਿ ਇਹ ਉਹੀ ਪੋਲਿਟਿਕਸ ਹੈ, ਜਿੰਨੀਆਂ ਇਹ ਰਵਾਇਤੀ ਪਾਰਟੀਆਂ ਨੇ ਜਾਂ ਜੋ ਸੋਰਸਫੁਲ ਬੰਦੇ ਨੇ, ਪੈਸਾ ਹੈ ਜਿਨ੍ਹਾਂ ਕੋਲੇ, ਜਿਹੜਾ ਸਿਸਟਮ ਨੂੰ ਐਕਸਪਲੋਇਟ ਕਰ ਰਹੇ ਨੇ, ਇਹ ਚਾਹੁੰਦੇ ਨੇ ਕਿ ਪੰਜਾਬ 'ਚ ਧਰਰਾ ਉੱਥੇ ਹੀ ਆ ਜੇ ਕਿ ਇੱਕ ਵਾਰੀ ਤੂੰ, ਇੱਕ ਵਾਰੀ ਮੈਂ, ਰਲ ਮਿਲ ਕੇ ਲੁੱਟੋ, ਇੱਕ ਦੂਜੇ ਨੂੰ ਬਚਾਓ ਔਰ ਕੰਮ ਚਲਾਈ ਚੱਲੋ। ਪਰ ਕਰੀਏ ਕਿਵੇਂ? ਜੇ ਇਹੋ ਜਿਹੇ ਗੰਦ ਨਿਕਲ ਗਏ, ਫਿਰ ਕੀ ਕਰਾਂਗੇ ਜਿਹੜੇ ਐਤਕੀ ਸੀ? ਸੋ ਇੱਕੋ ਹੀ ਰਾਸਤਾ ਹੈ ਕਿ ਮੁੱਦਿਆਂ ਤੇ ਆ ਜਾਓ। ਐਤਕੀ ਤੁਸੀਂ ਵੇਖ ਲਿਆ, ਕਿਸੇ ਵੀ ਜਗ੍ਹਾ ਤੇ ਜੋ ਇਲੈਕਸ਼ਨ ਹੋਏ ਨੇ, ਕੋਈ ਮੁੱਦਾ ਸੀ ਉਹਦੇ 'ਚ? ਕਦੇ ਕਿਸੇ ਨੇ ਦੱਸਿਆ ਕਿ ਆ ਯੂਨੀਵਰਸਿਟੀ 'ਚ ਆਪਾਂ ਇੰਨਾ ਇਕੱਠ ਕੀਤਾ ਹੈ, ਯੂਨੀਵਰਸਿਟੀ ਵਾਲੀ ਚੀਜ਼ ਨੂੰ ਆਪਾਂ ਬੈਟਰ ਕਿਵੇਂ ਕਰ ਸਕਦੇ ਹਾਂ? ਪੰਜਾਬ ਦਾ ਐਕਸਪੈਂਡੀਚਰ 1 ਕਰੋੜ 50 ਲੱਖ ਰੁਪਇਆ ਆ, ਮਤਲਬ ਇੰਨਾ ਹੈਗਾ, ਤੇ ਅਸੀਂ 200-300 ਕਰੋੜ ਨਹੀਂ ਦੇ ਸਕਦੇ? ਆਪਦੀ ਧਰੋਹਰ ਹੈ ਜਿਹੜੀ ਪੰਜਾਬ ਦੀ ਯੂਨੀਵਰਸਿਟੀ, ਇਹਦੇ ਲਈ ਐਜੂਕੇਸ਼ਨ ਲਈ ਐਲੋਕੇਸ਼ਨ ਕਿੰਨੀ ਹੈ ਪੰਜਾਬ ਗਵਰਨਮੈਂਟ ਦੀ? ਉਹਦੀ ਫਾਈਨਾਂਸ ਦੀ ਸਥਿਤੀ ਕੀ ਹੈ? ਉਹ ਤਾਂ ਕਰਪਟ ਹੋਣ ਜਾ ਰਹੀ ਹੈ, ਬਲਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਹੈ। ਫਿਰ ਕਿੱਧਰ ਜਾਵਾਂਗੇ? ਸੈਂਟਰ ਨੂੰ ਸੱਦਾਂਗੇ, ਸੈਂਟਰ ਤੁਹਾਡਾ ਹੋ ਸਕਦਾ ਜਲਵਾ ਹੀ ਕਰਦੇ ਸਾਰੇ ਕਾਸੇ ਦਾ। ਤਾਂ ਮੇਰੀ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪੰਜਾਬ ਨੂੰ ਬਚਾ ਲਓ। ਤੇ ਪੰਜਾਬ ਐ ਨਹੀਂ ਬਚਣਾ, ਪੰਜਾਬ ਬਚੂਗਾ ਇੱਕੋ ਤਰੀਕੇ ਨਾਲ, ਜਦੋਂ ਤੁਸੀਂ ਮੁੱਦਿਆਂ ਦੇ ਉੱਤੇ ਆਉਂਗੇ। ਤੇ ਜਿਸ ਦਿਨ ਤੁਸੀਂ ਮੁੱਦਿਆਂ ਤੇ ਆ ਗਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇਹੋ ਜਿਹੀ ਧਰਤੀ, ਇਹੋ ਜਿਹਾ ਪੌਣ ਪਾਣੀ, ਮਤਲਬ ਇਹ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ, ਮੈਂ ਹਰ ਥਾਂ ਤੇ ਗਿਆ। ਬਟ ਅਸੀਂ ਜੰਗਜੂ ਵੀ ਹਾਂ, ਮਿਹਨਤੀ ਵੀ ਹਾਂ। ਇੱਕੋ ਗੱਲ ਸਾਡੇ 'ਚ ਮਾੜੀ ਕਿ ਅਸੀਂ ਜਦੋਂ ਵੋਟ ਪਾਉਣੇ ਆ, ਉਦੋਂ ਮੁੱਦਿਆਂ ਤੇ ਨਹੀਂ ਪਾਉਂਦੇ। ਉਦੋਂ ਅਸੀਂ ਜਿੰਦਾਬਾਦ, ਮੈਂ ਇਹਦੇ ਨਾਲ, ਤੂੰ ਉਹਦੇ ਨਾਲ, ਮੈਂ ਜੱਟ ਐ, ਤੂੰ ਦਲਿਤ ਐ, ਤੂੰ ਬ੍ਰਾਹਮਣ ਐ, ਸ਼ੂਦਰ ਐ, ਸਿੱਖ ਐ, ਹਿੰਦੂ ਐ, ਮੁਸਲਮਾਨ ਐ। ਇਸ ਤੋਂ ਬਚੋ ਜੀ। ਔਰ ਸਭ ਤੋਂ ਅਹਿਮ ਕਾਸ ਤੋਂ ਬਚਣਾ? ਪੈਸੇ ਤੋਂ। ਜੋ ਹੁਣ ਪਤਾ ਲੱਗ ਰਿਹਾ ਮੈਨੂੰ ਕਿ ਇੰਨਾ ਕੁ ਪੈਸਾ ਵੰਡਿਆ ਗਿਆ ਕਿ ਪੁੱਛੋ ਹੀ ਨਾ, ਈਵਨ ਤਰਨ ਤਾਰਨ ਸਾਹਿਬ ਦੀ ਸੀਟ ਤੇ, ਔਰ ਜੋ ਫੋਰਸ ਦਾ ਇਸਤੇਮਾਲ ਹੋਇਆ, ਇਹ ਤੋਂ ਬਚ ਜਿਓ ਜੀ। ਜਿਹੜਾ ਬੰਦਾ ਆਪਦੀ ਵੋਟ ਵੇਚ ਦਿੰਦਾ ਹੈ ਨਾ, ਉਹਨੂੰ ਕੁਝ ਵੀ ਬੋਲਣ ਦਾ ਹੱਕ ਨਹੀਂਗਾ। ਇਹ ਮਤਦਾਨ ਹੈ। ਇਹ ਉੱਪਰ ਵਾਲੇ ਨੇ ਅੱਜ ਦੀ ਡੇਟ 'ਚ ਕੋਈ ਵੱਡਾ ਦਾਨ ਤਾਂ ਵੱਖਰਾ ਲੈ ਗਿਆ, ਮਤਦਾਨ ਤੋਂ ਵੱਡਾ ਦਾਨ ਕੋਈ ਨਹੀਂ। ਤੇ ਤੁਸੀਂ ਉਹਦੇ ਵੀ ਪੈਸੇ ਲਈ ਜਾਂਦੇ ਹੋ। ਸ਼ਾਇਦ ਇਸ ਕਰਕੇ ਲੈ ਰਹੇ ਕਿ ਚੋਰਾਂ ਚੋਂ ਇੱਕ ਚੋਰ ਚੁਣਨਾ, ਜਾਂਦੇ ਚੋਰ ਦੀ ਲੰਗੋਟੀ ਸਹੀ, ਜਿੰਨਾ ਕੁ ਲੈ ਲਓ। ਕਿਉਂ ਯਾਰ, ਅਸੀਂ ਇੰਨੇ ਹੀ ਗਏ ਗੁਜ਼ਰੇ ਹਾਂ, ਅਸੀਂ ਸੋਚ ਨਹੀਂ ਸਕਦਾ ਸਾਡਾ ਸਟੇਟ ਬੈਟਰ ਕਿਵੇਂ ਹੋਊਗਾ? ਹਰ ਸੰਘਰਸ਼ ਤੇ ਇਕੱਠੇ ਹੋ ਜਾਂਦੇ ਆ, ਤੇ ਜਦੋਂ ਵੋਟ ਪਾਉਣ ਦੀ ਵਾਰੀ ਆਉਂਦੀ, ਉਦੋਂ ਇਹੋ ਜਿਹਿਆਂ ਨੂੰ ਚੁਣਦੇ ਆ ਜਿਨ੍ਹਾਂ ਨਾਲ 5 ਸਾਲ ਲੜੀ ਜਾਈਏ। ਉਦੋਂ ਨਹੀਂ ਸੋਚ ਸਕਦੇ। ਹੁਣ ਤੱਕ ਕਦੇ ਵੀ ਆ, ਇਨਕਲੂਡਿੰਗ ਇਨਕਲਾਬੀ, ਤੁਸੀਂ ਕਿਸੇ ਮੁੱਦੇ ਤੇ ਵੋਟ ਪਾਈ ਹੈ? ਜੇ ਪਾਈ ਹੈ ਤਾਂ ਮੈਨੂੰ ਦੱਸੋ ਕਿਹੜੇ ਤੇ ਪਾਈ ਹੈ, ਕਿ ਡਿਟੇਲ ਆਫ ਪਾਲਿਸੀ ਹੋਵੇ ਕਿ ਰੇਤ ਦੀ ਪਾਲਿਸੀ ਆ, ਰੋਡ ਮੈਪ ਆ, ਮੈਡੀਕਲ ਦੀ ਆ, ਐਜੂਕੇਸ਼ਨ ਦੀ ਆ, ਰੈਵਨਿਊ ਵਧਾਉਣ ਦੀ ਆ। ਜਿੰਨੇ ਕੋਈ 35 ਕੁ ਮਸਲੇ ਨੇ ਤੇ 20 ਕੁ ਸਬ ਮੁੱਦੇ ਨੇ, ਇੱਕ ਵਾਰੀ ਉਹਨਾਂ ਨੂੰ ਸਮਝ ਲਓ।
ਤੇ ਜੇ ਨਾ ਪੰਜਾਬ ਬਦਲ ਜੇ ਤਾਂ ਮੈਨੂੰ ਕਹਿ ਦਿਓ ਜੀ, ਨਹੀਂ ਤਾਂ ਆਹੀ ਕੁਛ ਹੋਊਗਾ, ਤੁਹਾਡੇ ਪ੍ਰਦੇਸ਼ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ। ਪੰਜਾਬ 'ਚ ਪੰਜਾਬੀ ਰਹਿਣਗੇ, ਹਕੂਮਤ ਕਿਸੇ ਹੋਰ ਦੀ ਹੋਊਗੀ। ਇਹਦੇ ਲਈ ਤਿਆਰ ਹੋ ਜਾਓ, ਇਹ ਹੋਣ ਜਾ ਰਿਹਾ। ਔਰ ਇੱਕ ਵੱਡੀ ਲੜਾਈ ਕਿ ਸਾਡੇ ਮੁੰਡਿਆਂ ਦੀ ਵੋਟ ਨਾ ਕੱਟੀ ਜਾਵੇ, ਬਾਹਰਲਿਆਂ ਦੀ ਐਡ ਨਾ ਹੋਵੇ। 6 ਮਹੀਨੇ ਬਾਅਦ ਉਹ ਲੜਾਈ ਸਾਹਮਣੇ ਖੜੀ ਹੈ। ਮਾੜਾ ਜਿਹਾ ਆਪਣੀ ਸੋਚ ਨੂੰ ਬਿਹਤਰ ਕਰ ਲਓ, ਸ਼ਾਇਦ ਬਚ ਜਾਈਏ।
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਤੇ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ। ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ 10,000 ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਤੇ ਲੋਕਾਂ ਨੇ 2027 ਦੀਆਂ ਚੋਣਾਂ ਲਈ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ, ਖੇਡਾਂ ਚਾਹੁੰਦੇ ਨੇ, ਨੌਜਵਾਨ ਨੌਕਰੀ ਚਾਹੁੰਦਾ। ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਤਰਨ ਤਾਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਨਹੀਂ, ਤੇ ਜਿਹੜੀਆਂ ਧਿਰਾਂ ਦਾ ਮਕਸਦ ਹੀ ਇਕੱਲਾ ਇਸ ਵਾਸਤੇ ਚੋਣ ਲੜਨਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ, ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ। ਤੇ ਅੱਜ ਮੈਂ ਹੈਰਾਨ ਹਾਂ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ, ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾਂ ਨਾ ਲੜਦਾ ਤਾਂ ਉਰੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ। ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਧਿਰਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ, ਕਿਉਂਕਿ ਗਿੱਦੜਬਾਹਾ ਦੀ ਚੋਣ ਹੋਵੇ, ਡੇਰਾ ਬਾਬਾ ਨਾਨਕ ਦੀ ਚੋਣ ਹੋਵੇ, ਬਰਨਾਲੇ ਦੀ ਚੋਣ ਹੋਵੇ, ਜਦੋਂ ਅਕਾਲ ਤਖਤ ਸਾਹਿਬ ਤੋਂ ਅਨੁਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ, ਤਾਂ ਇਹ ਧਿਰਾਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਹੀ ਨਹੀਂ ਕੀਤਾ। ਤੇ ਦੂਸਰਾ, ਅੱਜ ਪੰਜਾਬ ਨੇ ਬੜਾ ਸਪਸ਼ਟ ਸੁਨੇਹਾ, ਜਿਹੜੀਆਂ ਕੇਂਦਰ ਤੋਂ ਪਾਰਟੀਆਂ ਚੱਲਦੀਆਂ ਨੇ, ਫਿਰ ਚਾਹੇ ਉਹ ਕਾਂਗਰਸ ਹੋਵੇ ਚਾਹੇ ਬੀਜੇਪੀ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਔਰ ਕਾਂਗਰਸ ਦੀ ਫਿਰਕੂਵਾਦ ਦੀ, ਖਾਲਿਸਤਾਨ ਦੀ ਗੱਲ ਕਰਨ ਵਾਲੀ ਰਾਜਨੀਤੀ, ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਰਾਜਨੀਤੀ ਤੇ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਜਿਹੜੀ ਬੇਅਦਬੀ ਇਹਨਾਂ ਦੇ ਪ੍ਰਧਾਨ ਨੇ ਕੀਤੀ ਹੈ, ਉਹ ਸਾਰੀਆਂ ਰਾਜਨੀਤੀ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬੜਾ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੁਛ ਨਹੀਂ। ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਮੈਂ ਕਹਿੰਦਾ ਦੇ ਡੀਜੀਐਮਸੀ ਦੇ ਪ੍ਰਧਾਨ ਨੇ, ਜਿਹੜੇ ਦਿੱਲੀ ਬਹਿ ਕੇ ਬੜੇ ਚੈਲੰਜ ਕਰਦੇ ਸੀ ਅਕੇ ਜੀ ਇਸ ਪੰਥਕ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਊ, ਜੇ ਨਾ ਆਇਆ ਤਾਂ ਮੇਰਾ ਨਾਮ ਵਟਾ ਦਿਓ। ਉਹ ਕਾਲਕਾ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ ਤੇ ਜਿੱਤੀ ਹੋਈ ਕਮੇਟੀ ਕੇਂਦਰੀ ਸਰਕਾਰ ਦੀ ਝੋਲੀ ਦੇ ਵਿੱਚ ਪਾਈ, ਆਪਣੀ ਪਤਨੀ ਨੂੰ ਬੀਜੇਪੀ ਤੋਂ ਟਿਕਟ ਲੜਾਈ, ਉਹ ਹਾਰੇ। ਉਹ ਖੇਤਰੀ ਪਾਰਟੀ ਦੇ ਉੱਤੇ ਜੇ ਤੰਜ ਕਸਣ ਤਾਂ ਅੱਜ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਹੁਣ ਮੈਂ ਉਸ ਲੀਡਰ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਦੱਸੋ ਕਿਹੜਾ ਨਾਂ ਰੱਖੀਏ ਤੁਹਾਡਾ।
ਸੋ ਪੰਜਾਬ ਨੇ ਬਹੁਤ ਇੱਕ ਵੱਡਾ ਮੈਸੇਜ ਅੱਜ ਦਿੱਤਾ ਕਿ ਪੰਜਾਬ ਖੇਤਰੀ ਪਾਰਟੀ ਦੇ ਨਾਲ ਖੜਾ, ਪੰਜਾਬ ਇਸ਼ੂਜ਼ ਦੀ ਗੱਲ ਕਰਨਾ ਚਾਹੁੰਦਾ, ਪੰਜਾਬ ਤਰੱਕੀ ਦੀ ਗੱਲ ਕਰਨਾ ਚਾਹੁੰਦਾ। ਸੋ 2027 ਦਾ ਜਿਹੜਾ ਮੁੱਢ ਹੈ, ਉਹ ਅੱਜ ਪੰਜਾਬ ਨੇ ਬੰਨ੍ਹਤਾ ਤੇ 2027 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਪੰਜਾਬ ਉਡੀਕ ਰਿਹਾ।